ਵੱਡਾ ਧਮਾਕਾ ਆ। ਦਰਅਸਲ ਲੁਧਿਆਣੇ ਨੂੰ ਲੈ ਕੇ ਬਹੁਤ ਵੱਡੀ ਅਪਡੇਟ ਆਈ ਆ। ਲੁਧਿਆਣਾ ਤੋਂ ਬੈਂਸ ਭਰਾ ਸਿਮਰਜੀਤ ਬੈਂਸ ਤੇ ਬਲਵਿੰਦਰ ਬੈਂਸ ਦੋਨਾਂ ਨੇ ਕਾਂਗਰਸ ਪਾਰਟੀ ਦਾ ਪੱਲਾ ਫੜ ਲਿਆ ਆ। ਇੱਕ ਦਿਨ ਕਹਿ ਲਈਏ ਕਿ ਕਿਉਂਕਿ ਅੱਜ ਸਵੇਰ ਤੋਂ ਹੀ ਕਿਆਸੇ ਲਾਏ ਜਾ ਰਹੇ ਸੀਗੇ ਔਰ ਇਹ ਕਿਹਾ ਜਾ ਰਿਹਾ ਸੀ ਕਿ ਦੋਹੇ ਭਰਾ ਜਿਹੜੇ ਕਾਂਗਰਸ ਦੀ ਪਾਰਟੀ ਕਾਂਗਰਸ ਨੂੰ ਮਿਲਣ ਦੇ ਲਈ, ਹਾਈ ਕਮਾਨ ਨੂੰ ਮਿਲਣ ਲਈ, ਰਾਹੁਲ ਗਾਂਧੀ ਨੂੰ ਮਿਲਣ ਲਈ ਦਿੱਲੀ ਗਏ ਨੇ, ਪਰ ਹੁਣ ਲੈ ਕੇ ਬਹੁਤ ਵੱਡੀ ਅਪਡੇਟ ਹੈ, ਦੋਹਾਂ ਨੇ ਕਾਂਗਰਸ ਪਾਰਟੀ ਜੁਆਇਨ ਕਰ ਲਈ ਹੈ। ਉਹ ਪਾਰਟੀ ਜਿਹਨੇ ਕਿਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਿਸੇ ਸੱਤਾਧਾਰੀ ਪਾਰਟੀ ਨੂੰ ਵੀ ਸਮਰਥਨ ਦਿੱਤਾ ਸੀ, ਲੋਕ ਇਨਸਾਫ ਪਾਰਟੀ। ਔਰ ਇਹ ਉਹ ਉਹ ਬੈਂਸ ਭਰਾਵਾਂ ਉਹ ਨੇ ਜਿਹੜਿਆਂ ਨੇ ਹਰ ਪਾਰਟੀ ਦੇ ਨਾਲ ਸਮਰਥਨ ਰਿਹਾ, ਹਰ ਪਾਰਟੀ ਦੇ ਨਾਲ ਗੱਲਬਾਤ ਵੀ ਕੀਤੀ। ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੀ ਇਹਨਾਂ ਦਾ ਗੱਠਜੋੜ ਰਿਹਾ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਰਲਾ ਰਿਹਾ। ਫਿਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ, ਫਿਰ ਪਿਛਲੀਆਂ ਇਲੈਕਸ਼ਨ ਦੇ ਵਿੱਚ ਬੀਜੇਪੀ ਨੂੰ ਆਪਣਾ ਸਮਰਥਨ ਦਿੰਦੇ ਤੇ ਫਿਲਹਾਲ ਹੁਣ ਕਾਂਗਰਸ ਦੇ ਹੋ ਗਏ ਨੇ ਬੈਂਸ ਭਰਾ ਸਿਮਰਜੀਤ ਬੈਂਸ ਤੇ ਬਲਵਿੰਦਰ ਬੈਂਸ ਦੋਹੇ ਕਾਂਗਰਸ ਦੇ ਹੋ ਗਏ ਨੇ। ਔਰ ਅੱਜ ਕਿਉਂਕਿ ਕਿਹਾ ਜਾ ਰਿਹਾ ਸੀ, ਹਲਚਲ ਸੀਗੀ ਸਿਆਸੀ ਗਲਿਆਰਿਆਂ ਦੇ ਵਿੱਚ ਕਿ ਇਹ ਰਾਹੁਲ ਗਾਂਧੀ ਨੂੰ ਮਿਲਣ ਗਏ ਨੇ, ਕਿਸੇ ਕਿ ਵੇਲੇ ਖਬਰ ਆ ਸਕਦੀ ਹੈ, ਪਰ ਹੁਣ ਖਬਰ ਸਾਹਮਣੇ ਆ ਗਈ ਹੈ ਔਰ ਬੈਂਸ ਭਰਾਵਾਂ ਨੇ ਕਾਂਗਰਸ ਪਾਰਟੀ ਜੁਆਇਨ ਕਰ ਲਈ ਆ। ਲੁਧਿਆਣਾ ਦੇ ਵਿੱਚ ਕਾਂਗਰਸ ਨੂੰ ਮਜ਼ਬੂਤੀ ਹੋਰ ਮਿਲੀ ਹੈ, ਕਿਉਂਕਿ ਲੁਧਿਆਣਾ ਦੇ ਵਿੱਚ ਜੇ ਮੁਕਾਬਲੇ ਦੀ ਗੱਲ ਕੀਤੀ ਜਾਵੇ, ਰਵਨੀਤ ਬਿੱਟੂ ਜਿਹੜੇ ਕਾਂਗਰਸ ਨੂੰ ਛੱਡ ਕੇ ਬੀਜੇਪੀ ਨੂੰ ਜੁਆਇਨ ਕਰਦੇ ਨੇ ਤੇ ਬੀਜੇਪੀ ਨੇ ਉਹਨਾਂ ਨੂੰ ਲੁਧਿਆਣਾ ਤੋਂ ਹੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਤੇ ਉਹਨਾਂ ਦੀ ਟੱਕਰ ਦੇ ਵਿੱਚ ਜੇ ਕਾਂਗਰਸ ਦੀ ਗੱਲ ਕੀਤੀ ਜਾਵੇ ਤੇ ਕਾਂਗਰਸ ਦੇ ਪੰਜਾਬ ਪ੍ਰਦੇਸ਼ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਜਿਹੜੇ ਸੀ, ਅਮਰਿੰਦਰ ਰਾਜਾ ਵੜਿੰਗ ਚੋਣ ਮੈਦਾਨ ਦੇ ਵਿੱਚ ਨੇ। ਇਹ ਸਭ ਦੇ ਵਿੱਚ ਬਹੁਤ ਵੱਡੀ ਖਬਰ ਆ ਰਹੀ ਹੈ, ਸਿਆਸੀ ਗਲਿਆਰਿਆਂ ਦੇ ਵਿੱਚ ਬਹੁਤ ਵੱਡੀ ਖਬਰ ਹੈ, ਬਹੁਤ ਹਲਚਲ ਦੀ ਗੱਲ ਕੀਤੀ ਜਾਵੇ। ਫਿਲਹਾਲ ਬਲਵਿੰਦਰ ਬੈਂਸ ਤੇ ਸਿਮਰਜੀਤ ਬੈਂਸ ਦੋਹਾਂ ਨੇ ਕਾਂਗਰਸ ਪਾਰਟੀ ਦਾ ਪੱਲਾ ਫੜਿਆ ਆ ਔਰ ਕਾਂਗਰਸ ਪਾਰਟੀ ਦਾ ਪੱਲਾ ਵੀ ਦਿੱਲੀ ਜਾ ਕੇ ਫੜਿਆ ਆ। ਲੁਧਿਆਣਾ ਦੇ ਵਿੱਚ ਕਹਿ ਲਈਏ ਕਿ ਕਾਂਗਰਸ ਨੂੰ ਮਜ਼ਬੂਤੀ ਮਿਲੀ ਹੈ ਕਿਉਂਕਿ ਇਹਨਾਂ ਦਾ ਰਸੂਖ ਵੀ ਬਹੁਤ ਆ। ਜੇ ਪਿਛਲੀਆਂ ਚੋਣਾਂ ਦੀ ਗੱਲ ਕੀਤੀ ਜਾਵੇ, ਜਦੋਂ ਰਵਨੀਤ ਬਿੱਟੂ ਜਿੱਤਿਆ ਤਾਂ ਸਿਮਰਜੀਤ ਬੈਂਸ ਜਦੋਂ ਚੋਣ ਮੈਦਾਨ ਦੇ ਵਿੱਚ ਸੀਗੇ ਤਾਂ ਸਿਮਰਜੀਤ ਬੈਂਸ ਦੇ ਨੇ ਵੀ ਬਹੁਤ ਵੋਟਾਂ ਲਈਆਂ ਸੀਗੀਆਂ। ਫਿਲਹਾਲ ਬੈਂਸ ਭਰਾਵਾਂ ਨੇ ਵੀਹ ਸੌ ਬਾਰਾਂ ਤੋਂ ਬਾਈ ਤੱਕ ਆਤਮਾ ਨਗਰ, ਲੁਧਿਆਣਾ ਦੱਖਣੀ ਵਿਧਾਨ ਸਭਾ ਹਲਕਿਆਂ ਦੀ ਨੁਮਾਇੰਦਗੀ ਕੀਤੀ ਹੈ। ਵੀਹ ਸੌ ਉੱਨੀ ਦੇ ਵਿੱਚ ਆਮ ਚੋਣਾਂ ਦੇ ਵਿੱਚ ਸਿਮਰਜੀਤ ਬੈਂਸ, ਜਿਸ ਨੇ ਆਪਣੀ ਲੋਕ ਇਨਸਾਫ ਪਾਰਟੀ ਦੀ ਟਿਕਟ ਤੇ ਚੋਣ ਲੜ ਕੇ ਲਗਭਗ ਤਿੰਨ ਪੁਆਇੰਟ ਯਾਨੀ ਕਿ ਕਹਿ ਲਓ ਕਿ ਤਿੰਨ ਪੁਆਇੰਟ ਸੱਤ ਲੱਖ ਵੋਟਾਂ ਹਾਸਲ ਕਰਕੇ ਜਿੱਤ ਪ੍ਰਾਪਤ ਕੀਤੀ ਸੀ। ਬੈਂਸ ਭਰਾਵਾਂ ਨੇ ਕਿਹਾ ਸੀ ਕਿ ਉਹ ਬਿਨਾਂ ਸ਼ਰਤ ਕਾਂਗਰਸ ਪਾਰਟੀ ਸ਼ਾਮਲ ਹੋਏ ਨੇ ਅਤੇ ਭਰੋਸਾ ਦਿਵਾਇਆ ਕਿ ਸਿਰਫ ਲੁਧਿਆਣਾ ਦੇ ਵਿੱਚ ਹੀ ਨਹੀਂ ਸਗੋਂ ਸੂਬੇ ਦੇ ਹੋਰ ਇਲਾਕਿਆਂ ਦੇ ਵਿੱਚ ਵੀ ਪਾਰਟੀ ਦੀ ਜਿੱਤ ਯਕੀਨੀ ਬਣਾਉਣਗੇ। ਸੋ ਬਹੁਤ ਵੱਡੀ ਖਬਰ ਪੰਜਾਬ ਦੇ ਸਿਆਸੀ ਗਲਿਆਰਿਆਂ ਦੇ ਵਿੱਚ ਬਹੁਤ ਵੱਡੀ ਖਬਰ ਹੈ। ਬੈਂਸ ਭਰਾ, ਉਹ ਬੈਂਸ ਭਰਾ ਜਿਨ੍ਹਾਂ ਦਾ ਲੁਧਿਆਣੇ ਦੇ ਵਿੱਚ ਕਾਫੀ ਬੋਲਬਾਲਾ ਆ। ਜੇਕਰ ਪਿਛਲੀ ਐਮਪੀ ਇਲੈਕਸ਼ਨ ਦੀ ਗੱਲ ਕੀਤੀ ਜਾਵੇ ਤਾਂ ਇਸੇ ਇਲੈਕਸ਼ਨ ਦੇ ਵਿੱਚ ਇਹ ਸਿਮਰਨਜੀਤ ਮਾਨ ਸਿਮਰਨਜੀਤ ਮਾਨ ਹੀ ਸੀਗੇ ਜਿਨ੍ਹਾਂ ਨੇ ਟੱਕਰ ਦਿੱਤੀ ਸੀਗੀ। ਫਿਲਹਾਲ ਬਹੁਤ ਵੱਡੀ ਗੱਲ ਹੈ ਕਿ ਪੰਜਾਬ ਦੇ ਵਿੱਚ ਇਹਨਾਂ ਭਰਾਵਾਂ ਨੂੰ, ਬੈਂਸ ਭਰਾਵਾਂ ਨੂੰ ਬਹੁਤ ਵੱਡੀ ਜਿਹੜੀ ਹੈ ਲੀਡ ਵੀ ਮਿਲੀ ਸੀ ਕਿਸੇ ਟਾਈਮ, ਜਿਵੇਂ ਤਿੰਨ ਮੈਂ ਕਿਹਾ ਵੀ ਤਿੰਨ ਪੁਆਇੰਟ ਸੱਤ ਲੱਖ ਦੀ। ਔਰ ਫਿਲਹਾਲ ਕਾਂਗਰਸ ਦੇ ਲਈ ਇਹ ਪਲੱਸ ਪੁਆਇੰਟ ਹੈ, ਕਿਉਂਕਿ ਕਾਂਗਰਸ ਦੇ ਵਿੱਚ ਜਦੋਂ ਦਿੱਗਜ ਆ ਜਾਵੇ ਤਾਂ ਫਿਰ ਪਲੱਸ ਪੁਆਇੰਟ ਤਾਂ ਹੁੰਦਾ ਆ। ਬੈਂਸ ਭਰਾਵਾਂ ਨੇ ਕਾਂਗਰਸ ਪਾਰਟੀ ਦਾ ਪੱਲਾ ਫੜਿਆ ਔਰ ਫਿਲਹਾਲ ਇਹ ਇਹ ਉਦੋਂ ਦੀਆਂ ਤਸਵੀਰਾਂ ਨੇ, ਕਿਉਂਕਿ ਅੱਜ ਸਵੇਰ ਤੋਂ ਇਹ ਦਿੱਲੀ ਦੇ ਵਿੱਚ ਸੀਗੇ, ਲੁਧਿਆਣਾ ਦੇ ਵਿੱਚ ਹਲਚਲ ਵੀ ਸੀਗੀ, ਹਰ ਰਿਪੋਰਟਰ ਗੱਲ ਕਰ ਰਿਹਾ ਸੀਗਾ, ਪਰ ਫਿਲਹਾਲ ਹੁਣ ਕਲੀਅਰ ਹੋ ਗਿਆ, ਬੈਂਸ ਭਰਾਵਾਂ ਨੇ ਕਾਂਗਰਸ ਪਾਰਟੀ ਦਾ ਪੱਲਾ ਫੜ ਲਿਆ ਆ। ਬਹੁਤ ਜਲਦ ਜਿਹੜਾ ਆ ਇਹ ਆਪਣੀ ਸਟ੍ਰੈਟਜੀ ਵੀ ਦੱਸਣਗੇ। ਫਿਲਹਾਲ ਕਿਉਂ ਫੜਿਆ, ਕਿਸ ਤਰੀਕੇ ਦੇ ਨਾਲ ਇਹ ਸਾਰੀਆਂ ਖਬਰਾਂ ਜਿਹੜੀਆਂ ਨੇ ਹੋਈਆਂ ਨੇ, ਜ਼ਿਆਦਾ ਜਾਣਕਾਰੀ ਲਈ ਮੈਂ ਕੋਸ਼ਿਸ਼ ਕਰ ਰਿਹਾ ਕਿ ਮੇਰੇ ਨਾਲ ਮੇਰੇ ਸਹਿਯੋਗੀ ਹੋਣ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ ਤਾਂ ਜੋ ਪਤਾ ਲੱਗ ਸਕੇ ਕਿ ਇਹ ਇੱਕਦਮ ਹੋਇਆ ਜਾਂ ਮੋਸ਼ਨ ਕ੍ਰੀਏਟ ਹੋਇਆ ਹੋਇਆ ਸੀ, ਕਿਉਂਕਿ ਅੱਜ ਸਵੇਰ ਤੋਂ ਇਹ ਕਿਆਸੇ ਲਾਏ ਜਾ ਰਹੇ ਸੀਗੇ ਕਿ ਬੈਂਸ ਭਰਾ ਦਿੱਲੀ ਦੇ ਵਿੱਚ ਨੇ। ਫਿਲਹਾਲ ਮੇਰੇ ਨਾਲ ਮੇਰੇ ਸਹਿਯੋਗੀ ਨੇ ਨਰਿੰਦਰ ਜੀ, ਉਹਨਾਂ ਦੇ ਨਾਲ ਗੱਲਬਾਤ ਕਰਕੇ ਪੁੱਛਦੇ ਹਾਂ ਕਿ ਕਿਵੇਂ ਇਹ ਸਭ ਕੁਝ ਹੋਇਆ। ਸਰ, ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਜਦੋਂ ਆਪਾਂ ਅੱਜ ਸਵੇਰ ਦੀ ਗੱਲ ਕਰਦੇ ਸੀ ਵੀ ਇਹ ਦਿੱਲੀ ਗਏ ਹੋਏ ਨੇ, ਪਰ ਹੁਣ ਇੱਕਦਮ ਖਬਰ ਆ ਗਈ ਆ ਵੀ ਇਹਨਾਂ ਨੇ ਜੁਆਇਨ ਕੀਤਾ। ਹਾਲਾਂਕਿ ਉਹ ਉਪਚਾਰਕ ਫੋਟੋ ਜਿਹੜੇ ਗਲੇ ਦੇ ਵਿੱਚ ਇੱਕ ਨਿਸ਼ਾਨ ਪਾਇਆ ਹੁੰਦਾ ਆ ਜਾਂ ਗੁਲਦਸਤਾ ਭੇਂਟ ਕੀਤਾ ਹੁੰਦਾ, ਉਹਦਾਂ ਦੀ ਫੋਟੋ ਨਹੀਂ ਆਈ ਹੱਲੇ।
ਅਹ ਬਿਲਕੁਲ, ਦੇਖੋ, ਇਹ ਕਾਂਗਰਸ ਵੱਲੋਂ ਜਿਹੜਾ ਆਫੀਸ਼ੀਅਲ ਪ੍ਰੈਸ ਨੋਟ ਜਿਹੜਾ ਵਾ ਜਾਰੀ ਕਰ ਦਿੱਤਾ ਗਿਆ ਵਾ ਤੇ ਫੋਟੋ ਜਿਹੜੀ ਆ ਕਾਂਗਰਸ ਦੇ ਵੱਲੋਂ ਹੀ ਜਾਰੀ ਕੀਤੀ ਗਈ ਹੈ, ਜਿਹਦੇ ਵਿੱਚ ਜੋ ਫੋਟੋ ਦੇ ਵਿੱਚ ਸਿਮਰਜੀਤ ਸਿੰਘ ਬੈਂਸ, ਬਲਵਿੰਦਰ ਬੈਂਸ ਅਤੇ ਉਹਨਾਂ ਦੇ ਸਾਥੀ ਜਿਹੜੇ ਨੇ ਨਜ਼ਰ ਆ ਰਹੇ ਨੇ, ਤੇ ਨਾਲ ਰਾਹੁਲ ਗਾਂਧੀ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਤਾਂ ਅੱਜ ਜਿਹੜੀ ਆ ਕਰੀਬ ਪੰਜ ਵਜੇ ਜੋ ਦੱਸਿਆ ਜਾ ਰਿਹਾ ਕਿ ਦਿੱਲੀ ਦੇ ਵਿੱਚ ਹੀ ਜਿਹੜਾ ਵਾ ਬੈਂਸ ਭਰਾਵਾਂ ਨੂੰ ਜਿਹੜਾ ਵਾ ਸ਼ਾਮਲ ਕੀਤਾ ਗਿਆ ਵਾ। ਸੋ ਪ੍ਰੈਸ ਨੋਟ ਦੇ ਵਿੱਚ ਵੀ ਲਿਖਿਆ ਗਿਆ ਕਿ ਪੰਜਾਬ ਦੇ ਵਿੱਚ, ਲੁਧਿਆਣਾ ਦੇ ਵਿੱਚ ਕਾਂਗਰਸ ਨੂੰ ਇੱਕ ਵੱਡੀ ਮਜ਼ਬੂਤੀ ਮਿਲੇਗੀ, ਕਿਉਂਕਿ ਸਿਮਰਜੀਤ ਸਿੰਘ ਬੈਂਸ ਉਹਨਾਂ ਨੂੰ ਪਿਛਲੀ ਲੋਕ ਸਭਾ ਦੇ ਵਿੱਚ ਤਿੰਨ ਲੱਖ ਸੱਤ ਹਜ਼ਾਰ ਦੇ ਕਰੀਬ ਜਿਹੜੀਆਂ ਵੋਟਾਂ ਪਈਆਂ ਸੀਗੀਆਂ। ਤਾਂ ਅੱਜ ਜਿਹੜੀ ਆ ਕਾਂਗਰਸ ਪਾਰਟੀ ਦੇ ਵਿੱਚ ਸਿਮਰ ਬੈਂਸ ਉਹਨਾਂ ਨੂੰ ਸ਼ਾਮਲ ਕੀਤਾ ਗਿਆ, ਉਹਨਾਂ ਦੇ ਬ੍ਰਦਰ ਨੂੰ ਸ਼ਾਮਲ ਕੀਤਾ ਗਿਆ ਵਾ, ਤਾਂ ਕਾਂਗਰਸ ਨੂੰ ਵਿੱਚ ਕਾਂਗਰਸ ਨੂੰ ਇੱਕ ਅੱਜ ਇੱਕ ਵੱਡਾ ਬੂਸਟ ਜਿਹੜਾ ਵਾ ਮਿਲਦਾ ਜਿਹੜਾ ਨਜ਼ਰ ਆ ਰਿਹਾ ਇਸ ਵਕਤ।
ਨਰਿੰਦਰ ਜੀ, ਇੱਕ ਇੱਕ ਚੀਜ਼ ਦੇਖਣ ਵਾਲੀ ਹੈ, ਕਿਉਂਕਿ ਟੱਕਰ ਬਹੁਤ ਇੱਕ ਇੱਕ ਜਿਹੜਾ ਕਾਂਗਰਸ ਦੇ ਵਿੱਚੋਂ ਆ ਗਿਆ ਹੋਇਆ, ਮੈਂ ਯਾਨੀ ਕਿ ਰਵਨੀਤ ਬਿੱਟੂ ਦੀ ਗੱਲ ਕਰ ਰਿਹਾ, ਤੇ ਇੱਕ ਕਾਂਗਰਸ ਦਾ ਆਪਣਾ ਪੰਜਾਬ ਪ੍ਰਦੇਸ਼ ਹੈ, ਤਾਂ ਇਹਦੇ ਨਾਲ ਫਾਇਦਾ ਕਿਵੇਂ ਦਾ ਹੋਵੇਗਾ, ਕੀ ਸਿਆਸੀ ਦੰਗਲ ਕਿਵੇਂ ਦਾ ਹੋਵੇਗਾ ਲੁਧਿਆਣੇ ਦਾ?
ਦੇਖੋ, ਇਸ ਵਕਤ ਜਿਹੜੀ ਆ ਇਹ ਸੀਟ ਜਿਹੜੀ ਆ ਸਭ ਤੋਂ ਹੋਟ ਮੰਨੀ ਜਾ ਰਹੀ ਹੈ, ਕਿਉਂਕਿ ਇਸ ਸੀਟ ਦੇ ਉੱਤੇ ਕਾਂਗਰਸ ਦੇ ਹੀ ਆਪਾਂ ਜੇ ਕਹੀਏ ਕਿ ਤਿੰਨੋਂ ਕੈਂਡੀਡੇਟ ਕਾਂਗਰਸ ਦੇ ਹੋ ਸਕਦੇ, ਕਿਉਂਕਿ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਸੀਗੇ ਉਹ ਵਿਧਾਇਕ ਨੇ, ਉਹ ਵੀ ਕਾਂਗਰਸ ਤੋਂ ਗਏ ਸੀਗੇ। ਰਵਨੀਤ ਸਿੰਘ ਬਿੱਟੂ ਜਿਹੜੇ ਕਿ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ, ਉਹ ਵੀ ਕਾਂਗਰਸ ਦੇ ਨੇ, ਤੇ ਰਾਜਾ ਵੜਿੰਗ ਜਿਹੜੀ ਆ ਵੱਡੀ ਫਾਈਟ ਦੇ ਰਹੇ ਨੇ ਤਾਂ ਕਾਂਗਰਸ ਦੇ ਵੱਲੋਂ ਨੇ। ਤੇ ਹੁਣ ਸਿਮਰਜੀਤ ਸਿੰਘ ਬੈਂਸ ਜਿਨ੍ਹਾਂ ਨੇ ਲੋਕ ਇਨਸਾਫ ਪਾਰਟੀ ਨਾਲ ਵੀ ਜਿਹੜਾ ਕੰਮ ਕੀਤਾ, ਇਲੈਕਸ਼ਨ ਲੜੇ ਹੋਏ ਨੇ, ਤਾਂ ਅੱਜ ਜਿਹੜਾ ਵਾ ਕਾਂਗਰਸ ਦੇ ਵਿੱਚ ਸ਼ਾਮਲ ਹੋਣਾ ਤਾਂ ਇੱਕ ਵੱਡਾ ਬੂਸਟ ਜਿਹੜਾ ਵਾ ਮਿਲਦਾ ਨਜ਼ਰ ਆ ਰਿਹਾ। ਹਾਲਾਂਕਿ ਇਸ ਤਸਵੀਰ ਦੇ ਵਿੱਚ ਰਾਜਾ ਵੜਿੰਗ ਨਜ਼ਰ ਨਹੀਂ ਆ ਰਹੀ, ਕਿਉਂਕਿ ਰਾਜਾ ਵੜਿੰਗ ਲੁਧਿਆਣਾ ਤੋਂ ਨੇ, ਕਿ ਸਿਮਰਜੀਤ ਸਿੰਘ ਬੈਂਸ ਉਹਨਾਂ ਸਿੱਧਾ ਸ਼ਾਮਲ ਹੋਏ ਨੇ, ਕਿਹੜੀ ਸ਼ਰਤਾਂ ਤੇ ਸ਼ਾਮਲ ਹੋਏ ਨੇ, ਇਹ ਕੱਲ ਜਿਹੜਾ ਵਾ ਸਿਮਰਜੀਤ ਸਿੰਘ ਬੈਂਸ ਲੁਧਿਆਣਾ ਦੇ ਵਿੱਚ ਜਦੋਂ ਪਹੁੰਚਣਗੇ ਪ੍ਰੈਸ ਕਾਨਫਰੰਸ ਕਰਕੇ ਖੁਲਾਸਾ ਕਰ ਸਕਦੇ ਨੇ।
ਅੱਛਾ, ਇੱਕ ਗੱਲ ਜ਼ਰੂਰ ਦੱਸਿਓ ਕਿ ਰਾਜਾ ਵੜਿੰਗ ਦੇ ਤੇ ਸਿਮਰਜੀਤ ਬੈਂਸ ਹੁਣਾਂ ਦੇ ਵਿੱਚ ਕਿਵੇਂ ਦਾ ਰਿਲੇਸ਼ਨ ਹੈ? ਖਿੱਚਾ ਤਣੀ ਤੇ ਨਹੀਂ ਕੋਈ?
ਦੇਖੋ ਦੇਖੋ ਹਾਲੇ ਕੁਝ ਇਹਦੇ 'ਚ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਰਾਜਾ ਵੜਿੰਗ ਲੁਧਿਆਣੇ ਦੇ ਨਾਲ ਕੋਈ ਸਿੱਧਾ ਨਾਤਾ ਨਹੀਂ ਹੈਗਾ, ਕਿਉਂਕਿ ਇਸ ਸੀਟ ਦੇ ਉੱਤੇ ਕਦੀ ਉਹਨਾਂ ਨੇ ਕੋਈ ਚਰਚਾਵਾਂ ਜਾਂ ਕੀਤੀਆਂ ਹੋਣ ਜਾਂ ਬੈਂਸ ਉਹਨਾਂ ਨਾਲ। ਤਾਂ ਇਹ ਜਦੋਂ ਪਹੁੰਚਣਗੇ ਤਾਂ ਰਾਜਾ ਵੜਿੰਗ ਤੇ ਇੱਕ ਵੱਡਾ ਬੂਸਟ ਜੋ ਜ਼ਰੂਰ ਹੈਗਾ, ਕਿਉਂਕਿ ਸਿਮਰਜੀਤ ਸਿੰਘ ਬੈਂਸ ਉਹਨਾਂ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਦੋਂ ਲੋਕ ਸਭਾ ਲੜੇ ਸੀਗੇ ਤਾਂ ਇਹਨਾਂ ਨੂੰ ਤਿੰਨ ਲੱਖ ਤੋਂ ਵੱਧ ਜਿਹੜੀਆਂ ਵੋਟਾਂ ਪਈਆਂ ਸੀਗੀਆਂ, ਤਾਂ ਦੂਸਰੇ ਨੰਬਰ ਤੇ ਉਸ ਵਕਤ ਇਹ ਲੁਧਿਆਣਾ ਦੇ ਵਿੱਚ ਰਹੇ ਸੀਗੇ। ਤਾਂ ਉਹਨਾਂ ਦਾ ਸ਼ਾਮਲ ਹੋਣਾ ਤਾਂ ਇੱਕ ਵੱਡੀ ਜਿਹੜੀ ਆ ਬਾਕੀ ਪਾਰਟੀਆਂ ਵਾਸਤੇ ਚੁਣੌਤੀ ਬਣ ਸਕਦਾ।
ਹੂੰ
ਪਰ ਕਿਸ ਤਰ੍ਹਾਂ ਦਾ ਫਾਇਦਾ ਮਿਲੇਗਾ, ਕਿਉਂਕਿ ਸਿਮਰਜੀਤ ਸਿੰਘ ਬੈਂਸ ਬੈਂਸ ਉਹਨਾਂ ਉੱਤੇ ਬਹੁਤ ਸਾਰੇ ਐਲੀਗੇਸ਼ਨ ਨੇ, ਬਹੁਤ ਸਾਰੇ ਪਰਚੇ ਹੋਏ ਹੋਏ ਨੇ, ਕੀ ਦੂਜੀਆਂ ਪਾਰਟੀਆਂ ਇਸ ਦਾ ਵਿਰੋਧ ਕਰ ਸਕਦੀਆਂ ਨੇ, ਉਸ ਦਾ ਮੁੱਦਾ ਬਣਾ ਕੇ ਕੀ ਅੱਗੇ ਜਾ ਅੱਗੇ ਜਾ ਕੇ ਪ੍ਰਚਾਰ ਕਰ ਸਕਦੀਆਂ, ਇਹ ਆਉਣ ਵਾਲਾ ਸਮਾਂ ਦੱਸੇਗਾ।
ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਫਿਲਹਾਲ ਇਹਦੇ ਨਾਲ ਫਾਇਦਾ ਕਾਂਗਰਸ ਨੂੰ ਹੋਏਗਾ ਇਹ ਤਾਂ ਯਕੀਨੀ ਹੈ, ਕਿਉਂਕਿ ਕਾਂਗਰਸ ਦੇ ਵਿੱਚ ਉਹ ਬੰਦਾ ਆ ਜਾਵੇ ਜਿਹੜਾ ਸੈਕਿੰਡ ਲੀਡ ਤੇ ਹੋਵੇ ਐਮਪੀ ਇਲੈਕਸ਼ਨ ਦੇ ਟਾਈਮ, ਜਿਹਨੇ ਤਿੰਨ ਲੱਖ ਸੱਤਰ ਹਜ਼ਾਰ ਵੋਟ ਲਈ ਹੋਵੇ, ਤਾਂ ਉਹਦਾ ਰਸੂਖ ਤਾਂ ਫਿਰ ਲੁਧਿਆਣੇ ਦੇ ਵਿੱਚ ਹੋਏਗਾ ਹੀ। ਸੋ ਇਹਦੇ ਨਾਲ ਕਾਂਗਰਸ ਨੂੰ ਇੱਕ ਪਲੱਸ ਪੁਆਇੰਟ ਤੇ ਜੁੜਦਾ। ਫਿਲਹਾਲ ਬਹੁਤ ਵੱਡੀ ਪੰਜਾਬ ਦੇ ਸਿਆਸੀ ਦੰਗਲ ਦੇ ਨਾਲ ਜੁੜੀ ਹੋਈ ਖਬਰ ਹੈ ਕਿ ਪੰਜਾਬ ਦੇ ਵਿੱਚੋਂ ਬੈਂਸ ਭਰਾਵਾਂ ਨੇ ਕਾਂਗਰਸ ਪਾਰਟੀ ਦਾ ਪੱਲਾ ਫੜ ਲਿਆ। ਫਿਲਹਾਲ ਜੋ ਖਬਰਾਂ ਆ ਰਹੀਆਂ ਨੇ ਦਿੱਲੀ ਤੋਂ, ਉਹ ਕਹਿੰਦੇ ਆ ਕਿ ਬਿਨਾਂ ਸ਼ਰਤ ਤੋਂ ਪੱਲਾ ਫੜਿਆ, ਤੇ ਨਾਲ ਇਹ ਵੀ ਗੱਲ ਕਹਿ ਦਿੱਤੀ ਆ ਕਿ ਪੰਜਾਬ 'ਚ ਹੀ ਨਹੀਂ, ਪੂਰੇ ਜਿਹੜਾ ਲੁਧਿਆਣੇ 'ਚ ਹੀ ਨਹੀਂ, ਕਹਿੰਦੇ ਕਿ ਪੂਰੇ ਪੰਜਾਬ ਦੇ ਵਿੱਚ ਇਹਨਾਂ ਜਿਹੜੀ ਸਿਆਸੀ ਇਕਾਈ ਹੈ ਕਾਂਗਰਸ ਦੀ ਉਹ ਮਜ਼ਬੂਤ ਕਰਾਂਗੇ। ਸੋ ਦੇਖਣਾ ਹੋਵੇਗਾ, ਕਿਉਂਕਿ ਬਹੁਤ ਦਿਲਚਸਪ ਹੋ ਗਿਆ ਇਹਦੇ ਨਾਲ ਸਿਆਸੀ ਦੰਗਲ ਪੰਜਾਬ ਦਾ, ਕਿਉਂਕਿ ਉਹ ਬੰਦਾ ਜਿਹੜਾ ਪਿਛਲੀ ਵਾਰ ਰਵਨੀਤ ਬਿੱਟੂ ਦੇ ਵਿਰੁੱਧ ਲੜਿਆ ਹੋਵੇ ਔਰ ਤਿੰਨ ਲੱਖ ਸੱਤਰ ਹਜ਼ਾਰ ਵੋਟ ਲਈ ਹੋਵੇ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਹੁਣ ਸਿਆਸੀ ਦੰਗਲ ਕਿਵੇਂ ਦਾ ਹੋਏਗਾ। ਮੈਨੂੰ ਲੱਗਦਾ ਕਿ ਰਵਨੀਤ ਬਿੱਟੂ ਸਾਹਿਬ ਨੂੰ ਹੁਣ ਆਪਣੀ ਜਿਹੜੀ ਸਟ੍ਰੈਟਜੀ ਆ ਉਹ ਵੀ ਤਕੜੀ ਕਰਨੀ ਪੈਣੀ ਆ। ਪੰਜਾਬ ਦੇ ਸਿਆਸਤ ਦੇ ਵਿੱਚ, ਪੰਜਾਬ ਦੀ ਸਿਆਸੀ ਮੁਹਿੰਮ ਦੇ ਵਿੱਚ ਬਹੁਤ ਵੱਡੀ ਅਪਡੇਟ ਹੈ। ਲੁਧਿਆਣੇ ਵਾਲੇ ਬੈਂਸ ਭਰਾਵਾਂ ਨੇ ਕਾਂਗਰਸ ਪਾਰਟੀ ਦਾ ਪੱਲਾ ਫੜ ਲਿਆ। ਦਿੱਲੀ ਤੋਂ ਇੱਕ ਫੋਟੋ ਆ ਰਹੀ ਹੈ, ਹਾਲਾਂਕਿ ਇਹ ਫੋਟੋ ਮੈਂ ਵੀ ਪੁੱਛ ਰਿਹਾ ਸੀ ਵੀ ਗੁਲਦਸਤੇ ਵਾਲੀ ਕਿਉਂ ਨਹੀਂ ਆ, ਗੁਲਦਸਤਾ ਜਾਂ ਫਿਰ ਸਰੋਪੇ ਵਾਲੀ ਖਬਰ ਜਿਹੜੀ ਖਬਰ ਫੋਟੋ ਕਿਉਂ ਨਹੀਂ ਆ। ਸ਼ਾਇਦ ਉਹ ਵੀ ਬਹੁਤ ਜਲਦ ਸਾਨੂੰ ਮਿਲ ਜਾਵੇ, ਕਿਉਂਕਿ ਇਹ ਪੰਜ ਵਜੇ ਸ਼ਾਮੀ ਇਹਨਾਂ ਨੇ ਜਿਹੜਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਹੁਣ ਇਹਨਾਂ ਨੇ ਜਦ ਤੱਕ ਕੀਤਾ ਆ, ਕਿਉਂਕਿ ਅਜੇ ਤੱਕ ਅਸੀਂ ਸ਼ਾਮ ਦੇ ਲੱਗੇ ਹੋਏ ਸੀ ਵੀ ਕਨਫਰਮ ਹੋ ਜਾਵੇ, ਇਹ ਹੁਣ ਕਨਫਰਮ ਹੋ ਗਿਆ ਕਿ ਬੈਂਸ ਭਰਾਵਾਂ ਨੇ ਕਾਂਗਰਸ ਪਾਰਟੀ ਦਾ ਪੱਲਾ ਫੜ ਲਿਆ।